ਇਹ ਬਹੁਤ ਵਧੀਆ ਕਰ ਰਹੇ ਨੇ ਜੀ ਸਰਕਾਰ ਜੋ ਵੀ ਕਰ ਰਹੀ ਆ। ਚੰਨੀ ਸਾਹਿਬ ਨੇ ਐਲਾਨ ਕੀਤਾ ਸੀ ਜੀ ਪਹਿਲਾਂ, ਹੁਣ ਆਮ ਆਦਮੀ ਸਰਕਾਰ ਪੂਰੇ ਕਰਦੀ ਜਾ ਰਹੀ ਹੈ ਗਾਹਾਂ ਗਾਹਾਂ ਜੀ। ਤੇ ਅਸੀਂ ਜੇ ਮੰਨ ਲਓ ਜਿਹੜੇ ਗਰੀਬ ਬੰਦੇ ਆ, ਹਰ ਬੰਦੇ ਉਹਦੇ ਵਿੱਚ ਰਹਿੰਦਾ, ਕੋਈ ਵੀ ਆਪਣਾ ਮਾਲਕ ਨਹੀਂ ਸੀ, ਹੁਣ ਮਾਲਕ ਬਣ ਜੂਗਾ ਜੀ।
ਪੰਜਾਬ ਸਰਕਾਰ ਵੱਲੋਂ ਚਲਾਈ ਗਈ 'ਮੇਰਾ ਘਰ ਮੇਰੇ ਨਾਮ' ਸਕੀਮ ਤਹਿਤ ਹੁਣ ਲੋਕਾਂ ਦੇ ਸੁਪਨੇ ਜਲਦ ਹੋਣਗੇ ਸਾਕਾਰ। ਸਮਰਾਲਾ ਤਹਿਸੀਲ ਦੇ ਵਿੱਚ 195 ਪਿੰਡਾਂ ਤੇ ਇਹ ਸਕੀਮ ਲਾਗੂ ਕੀਤੀ ਗਈ ਹੈ। ਇਹਦੇ ਵਿੱਚ 193 ਪਿੰਡਾਂ ਵਿੱਚ ਡਰੋਨ ਫਲਾਈਂਗ ਸ਼ੁਰੂ ਹੋ ਚੁੱਕੀ ਹੈ। 160 ਪਿੰਡਾਂ ਦੇ ਵਿੱਚ ਮੈਪ 1 ਤਿਆਰ ਹੋ ਕੇ ਉਹਨਾਂ ਦੀ ਗਰਾਊਂਡ ਟਰੂਥਿੰਗ ਹੋ ਚੁੱਕੀ ਹੈ। ਉਸ ਤੋਂ ਬਾਅਦ ਬੰਦਿਆਂ ਨੂੰ ਪ੍ਰਾਪਰਟੀ ਰਾਈਟਸ ਦਿੱਤੇ ਜਾਣਗੇ। ਉਸ ਤੋਂ ਬਾਅਦ ਰੈਵਨਿਊ ਵੀ ਜਨਰੇਟ ਹੋਏਗਾ। ਉਮੀਦ ਹੈ ਕਿ ਅਗਲੇ 6 ਮਹੀਨੇ ਦੇ ਵਿੱਚ ਇਹ ਕੰਪਲੀਟ ਹੋਣ ਦੀ ਆਸ ਹੈ ਅਤੇ ਸਰਕਾਰ ਵੱਲੋਂ ਲੋਕਾਂ ਨੂੰ ਪ੍ਰਾਪਰਟੀ ਕਾਰਡ ਦੇ ਦਿੱਤੇ ਜਾਣਗੇ।
ਹਾਂ ਵੀਰ ਜੀ, ਮੇਰਾ ਨਾਮ ਹਰਮੇਸ਼ ਸਿੰਘ ਹੈ ਜੀ, ਪਿੰਡ ਸਿੰਘਾਂ ਦੀ ਸਲੌਦੀ ਹੈ ਜੀ, ਸਰਪੰਚ ਜੀ। ਇਹ ਬਹੁਤ ਵਧੀਆ ਕਰ ਰਹੇ ਨੇ ਜੀ ਸਰਕਾਰ ਜੋ ਵੀ ਕਰ ਰਹੀ ਆ। ਚੰਨੀ ਸਾਹਿਬ ਨੇ ਐਲਾਨ ਕੀਤਾ ਸੀ ਜੀ ਪਹਿਲਾਂ, ਹੁਣ ਆਮ ਆਦਮੀ ਸਰਕਾਰ ਪੂਰੇ ਕਰਦੀ ਜਾ ਰਹੀ ਹੈ ਗਾਹਾਂ ਗਾਹਾਂ ਜੀ। ਤੇ ਅਸੀਂ ਜੇ ਮੰਨ ਲਓ ਜਿਹੜੇ ਗਰੀਬ ਬੰਦੇ ਆ, ਹਰ ਬੰਦੇ ਉਹਦੇ ਵਿੱਚ ਰਹਿੰਦਾ, ਕੋਈ ਵੀ ਆਪਣਾ ਮਾਲਕ ਨਹੀਂ ਸੀ, ਹੁਣ ਮਾਲਕ ਬਣ ਜੂਗਾ ਜੀ।
ਕਿੰਨਾ ਕੁ ਫਾਇਦਾ ਹੋਵੇਗਾ ਇਹਦੇ ਨਾਲ ਜੀ?
ਬਹੁਤ ਫਾਇਦਾ ਹੋ ਜੂਗਾ ਜੀ। ਕਿਸੇ ਨੇ ਵੀਰ ਦੱਸ ਕੇ ਹਟੇ ਵੀ ਕਿਸੇ ਨੇ ਬਾਹਰ ਭੇਜਣਾ ਬੱਚਾ ਜੀ, ਜਾਂ ਮਕਾਨ ਤੋੜ ਕੇ ਵੱਧ ਕਰਨਾ ਜੀ, ਕਿਵੇਂ ਵੀ ਉਹਨਾਂ ਨੂੰ ਫਾਇਦੇ 'ਚ ਹੀ ਆ ਜੀ। ਕਿ ਕੋਈ ਕਿਸੇ ਦਾ ਬਿਮਾਰ ਆ ਬੰਦਾ, ਕੋਈ ਹੋਰ ਪ੍ਰੋਬਲਮ ਆਈ, ਉਹ ਵੇਚ ਕੇ ਨਹੀਂ ਪੈਸੇ ਹੁੰਦੇ ਜੀ, ਜਾਂ ਲੋਨ ਲੈ ਕੇ ਉਹ 'ਤੇ ਆਪਣਾ ਇਲਾਜ ਕਰਾ ਸਕਦਾ ਜੀ।
ਤੁਹਾਡਾ?
ਮੇਰਾ ਨਾਮ ਰਾਜਵਿੰਦਰ ਸਿੰਘ ਹੈ ਜੀ। ਮੇਰਾ ਪਿੰਡ ਸਲੌਦੀ ਸਿੰਘਾਂ ਦੀ ਜੀ। ਜਿਹੜੀ ਇਹ ਲਾਲ ਲਕੀਰ ਦੇ ਅੰਦਰ ਰਜਿਸਟਰੀਆਂ ਹੋ ਰਹੀਆਂ ਨੇ, ਇਹਦਾ ਬਹੁਤ ਜ਼ਿਆਦਾ ਫਾਇਦਾ ਹੋ ਰਿਹਾ। ਕਿਸੇ ਨੇ ਵੀ ਆਪਣਾ ਬੱਚਾ ਬਾਹਰ ਭੇਜਣਾ, ਉਹ ਆਪਣਾ ਪ੍ਰਾਪਰਟੀ ਨੂੰ ਲੋਨ ਲੈ ਵੀ ਸਕਦਾ ਹੈ ਤੇ ਉਹ ਆਪਣੀ ਵੇਚ ਵੀ ਸਕਦਾ ਆਉਣ ਵਾਲੇ ਸਮੇਂ 'ਚ। ਉਹਦਾ ਬਹੁਤ ਫਾਇਦਾ ਹੈ, ਮਤਲਬ ਵੇਚ ਕੇ ਆਪਣੇ ਬੱਚੇ ਨੂੰ ਬਾਹਰ ਭੇਜ ਸਕਦਾ ਹੈ।
ਕਦੇ ਪਹਿਲਾਂ ਲੋਨ ਮਿਲਿਆ ਤੁਹਾਨੂੰ ਜੀ?
ਨਹੀਂ ਸਰ, ਲੋਨ ਨਹੀਂ ਮਿਲਿਆ ਜੀ, ਕਿਉਂ ਇਹ ਲਾਲ ਲਕੀਰ ਦੇ ਅੰਦਰ ਇਹਨਾਂ ਦੀ ਕੋਈ ਮਲਕੀਅਤ ਨਹੀਂ ਸੀ, ਕੋਈ ਇਹਦਾ ਸਾਨੂੰ ਨਹੀਂ ਸੀ, ਕਾਗਜ਼ ਨਹੀਂ ਸੀ ਸਾਡੇ ਕੋਲ ਜੀ, ਨਾ ਕੋਈ ਰਜਿਸਟਰੀ ਸੀ। ਜਾਂ ਸਾਡੇ ਨਾਂ ਹੋ ਜਾਣੀ ਜੀ, ਕੋਈ ਵੀ ਚੀਜ਼ ਆਪਣੇ ਨਾਂ ਹੁੰਦੀ ਆ, ਉਹ ਆਪਣਾ ਦੁੱਗਣੀ ਰੇਟ ਵਿੱਚ ਵੇਚ ਦਿੰਦੇ ਆ ਜੀ। ਉਹਦਾ ਸਾਨੂੰ ਫਾਇਦਾ ਵੀ ਆ, ਆਉਣ ਵਾਲੇ ਸਮੇਂ 'ਚ ਵੀ ਫਾਇਦਾ ਸਾਨੂੰ ਜੀ। ਕਿਸੇ ਬੱਚਿਆਂ ਦੀ ਚੰਗੀ ਪ੍ਰਾਪਰਟੀ ਚੰਗੇ ਰੇਟ ਵਿੱਚ ਵਿਕ ਜਾਂਦੀ ਹੈ ਜੀ। ਕਿਸੇ ਹੋਰ ਪਾਸੇ ਲੈਣੀ ਹੁੰਦੀ ਆ, ਅਸੀਂ ਇਹ ਪ੍ਰਾਪਰਟੀ ਵੇਚ ਕੇ ਕਿਸੇ ਹੋਰ ਪਾਸੇ ਵੀ ਲੈ ਸਕਦੇ ਹਾਂ ਜੀ।
ਹੁਣ ਤੱਕ ਇੰਨੀਆਂ ਸਰਕਾਰਾਂ ਆਈਆਂ, ਸਰਕਾਰ ਦੀ ਉਪਲਬਧੀ ਨੂੰ ਕਿਵੇਂ ਦੇਖਦੇ ਹੋ?
ਇਹ ਤਾਂ ਬਹੁਤ ਵਧੀਆ ਕਾਰਜ ਹੈ ਜੀ ਸਰਕਾਰ ਦਾ, ਬਹੁਤ ਵਧੀਆ ਕੰਮ ਹੈ ਜੀ ਸਰਕਾਰ ਦਾ। ਕਿਉਂ ਬਹੁਤ ਬੱਚੇ ਰਹਿ ਜਾਂਦੇ ਨੇ ਬਾਹਰ ਜਾਣ ਨੂੰ, ਜ਼ਮੀਨਾਂ ਆਪਣੀ ਪ੍ਰਾਪਰਟੀਆਂ ਲਾਲ ਲਕੀਰ ਦੇ ਅੰਦਰ ਨਹੀਂ ਤੀ ਵਿਕਦੀਆਂ, ਪਰ ਹੁਣ ਸਾਨੂੰ ਫਾਇਦਾ ਜੀ ਵੀ ਵੇਚ ਕੇ ਅਸੀਂ ਕਿਤੇ ਨਾ ਕਿਤੇ ਆਪਣੇ ਬੱਚੇ ਨੂੰ ਸੈੱਟ ਕਰਦੇ ਹਾਂ। ਸਰਕਾਰ ਦਾ ਬਹੁਤ ਵਧੀਆ ਕਾਰਜ ਆ ਵੀ ਇਹ ਸਾਨੂੰ ਮੰਨ ਲਓ ਜਿਹੜਾ ਸਹੂਲਤ ਸਾਨੂੰ ਦਿੱਤੀ ਆ, ਰਜਿਸਟਰੀਆਂ ਹੋਣ ਲੱਗੀਆਂ, ਬਹੁਤ ਵਧੀਆ ਕੰਮ ਆ ਸਰਕਾਰ ਦਾ ਜੀ।
ਮੇਰਾ ਨਾਮ ਵਿਰਿੰਦਰਜੀਤ ਕੌਰ ਹੈ। ਮੈਂ ਸਰਪੰਚ ਪਿੰਡ ਨੌਲਰੀ ਖੁਰਦ ਸਮਰਾਲਾ ਤੋਂ ਹਾਂ ਜੀ। ਬਹੁਤ ਹੀ ਵਧੀਆ ਉਪਰਾਲਾ ਸ਼ੁਰੂ ਕੀਤਾ ਗਿਆ ਪੰਜਾਬ ਸਰਕਾਰ ਵੱਲੋਂ। ਅਸੀਂ ਇੱਕ ਲੋਕਾਂ ਨੂੰ ਬਹੁਤ ਬੈਨੀਫਿਟ ਮਿਲੇਗਾ ਇਸ ਉਪਰਾਲੇ ਤੋਂ। ਜਿੱਦਾਂ ਕਿ ਪਹਿਲਾਂ ਲੋਕਾਂ ਦੇ ਮਕਾਨਾਂ ਦੀ ਰਜਿਸਟਰੀਆਂ ਪੱਕੀਆਂ ਨਹੀਂ ਸੀ ਹੁੰਦੀਆਂ, ਹੁਣ ਪੱਕੀਆਂ ਰਜਿਸਟਰੀਆਂ ਹੋਣ ਲੱਗ ਪਈਆਂ ਨੇ, ਜਿਹਦੇ ਕਰਕੇ ਲੋਕਾਂ ਨੂੰ ਸੇਲ ਔਰ ਪਰਚੇਜ ਕਾਫੀ ਸਹੂਲਤ ਮਿਲੇਗੀ ਲੋਕਾਂ ਨੂੰ। ਇੱਕ ਤਰ੍ਹਾਂ ਦੇ ਲੋਕਾਂ ਦੇ ਮਤਲਬ ਕਾਫੀ ਪ੍ਰੋਬਲਮ ਜਿਹੜੀਆਂ ਸੋਲਵ ਹੋ ਜਾਣਗੀਆਂ ਇਹਦੇ ਨਾਲ। ਜਦੋਂ ਪੱਕੇ ਪੇਪਰ ਹੀ ਨਹੀਂ ਸੀ ਹੁੰਦੇ ਲੋਕਾਂ ਦੇ ਕੋਲ, ਪੱਕੀ ਰਜਿਸਟਰੀਆਂ ਹੀ ਨਹੀਂ ਸੀ ਹੁੰਦੀਆਂ, ਫਿਰ ਲੋਨ ਲੈਣ ਦਾ ਤਾਂ ਮਤਲਬ ਹੀ ਨਹੀਂ ਬਣਦਾ, ਕਿਉਂਕਿ ਕਿਤੇ ਵੀ ਕੰਮ ਵੀ ਕੋਈ ਕਰਵਾਉਣ ਜਾਂਦੇ ਸੀਗੇ ਤੇ ਪਹਿਲਾਂ ਉਹਨਾਂ ਨੂੰ ਇਹੀ ਪੁੱਛਿਆ ਜਾਂਦਾ ਸੀਗਾ ਕਿ ਮੈਂ ਆਪਣੇ ਜੀ ਐਕਸਪੀਰੀਅੰਸ ਦੇ ਤੌਰ 'ਤੇ ਤੁਹਾਨੂੰ ਸਹੀ ਗੱਲ ਦੱਸਾਂ, ਜਦੋਂ ਵੀ ਕੋਈ ਸੇਲ ਔਰ ਪਰਚੇਜ਼ ਦੀ ਗੱਲ ਹੁੰਦੀ ਸੀ ਨਾ, ਪਟਵਾਰੀ ਸਾਹਿਬ ਕੋਲ ਜਾਂਦੇ ਸੀ, ਪਹਿਲਾਂ ਉਹਨਾਂ ਨੂੰ ਇਹੀ ਪੁੱਛਣਾ ਪੈਂਦਾ ਸੀਗਾ, ਲਾਲ ਲਕੀਰ ਦੇ ਅੰਦਰ ਘਰ ਹੈ ਤੁਹਾਡਾ ਕਿ ਲਾਲ ਲਕੀਰ ਦੇ ਬਾਹਰ ਹੈ? ਪਹਿਲਾਂ ਇਹੀ ਕਲੀਅਰ ਕਰਨਾ ਜ਼ਰੂਰੀ ਹੁੰਦਾ ਸੀ ਸਾਡੇ ਲਈ। ਹੁਣ ਜਦੋਂ ਇਹ ਸਾਰੀ ਚੀਜ਼ਾਂ ਕਲੀਅਰ ਹੀ ਹੋ ਗਈਆਂ ਨੇ, ਕਿਉਂਕਿ ਇੱਕ ਮਹੀਨੇ ਦਾ ਟਾਈਮ ਮਿਲਿਆ ਹੋਇਆ ਸਰਕਾਰ ਵੱਲੋਂ, ਪੱਕੇ ਨੰਬਰ ਮਿਲ ਜਾਣਗੇ, ਮਾਲਕੀ ਹੱਕ ਮਿਲ ਜੂਗਾ ਤੇ ਕਾਫੀ ਈਜ਼ੀ ਹੋ ਜਾਏਗਾ ਹਰ ਇੱਕ ਚੀਜ਼ਾਂ।
ਇਹਦੇ ਨਾਲ ਪ੍ਰਾਪਰਟੀ ਦਾ ਰੇਟ ਆ ਜਿਹੜਾ ਉਹ ਵੀ ਵਧਣ ਦੇ ਆਸਾਰ ਹੈਗੇ?
ਹਾਂਜੀ, ਜ਼ਰੂਰ ਨੇ, ਕਿਉਂਕਿ ਜਦੋਂ ਪੱਕੀ ਰਜਿਸਟਰੀਆਂ ਹੋਣ ਲੱਗ ਪੈਣਗੀਆਂ ਤੇ ਓਬਵੀਅਸਲੀ ਤੇ ਰੇਟ ਤਾਂ ਵਧਣਗੇ ਹੀ।
ਹੁਣ ਤੱਕ ਸਰਕਾਰਾਂ ਕਾਫੀ ਆਈਆਂ ਨੇ, ਕਿਵੇਂ ਦੇਖਦੇ ਹੋ ਵੀ ਸਰਕਾਰ ਵੱਲੋਂ ਇਹ ਉਪਰਾਲਾ ਜਿਹੜਾ ਵਧੀਆ ਵਾ?
ਨਹੀਂ, ਪੰਜਾਬ ਸਰਕਾਰ, ਮਾਨ ਸਰਕਾਰ ਵੱਲੋਂ ਇਹ ਉਪਰਾਲੇ ਬਹੁਤ ਵਧੀਆ ਤੇ ਮੈਂ ਪਰਸਨਲੀ ਇਸ ਚੀਜ਼ ਨੂੰ ਕਾਫੀ ਜ਼ਿਆਦਾ ਐਪਰੀਸ਼ੀਏਟ ਕਰਦੀ ਹਾਂ ਕਿ ਕਾਫੀ ਵਧੀਆ ਉਪਰਾਲਾ ਕੀਤਾ ਗਿਆ ਪੰਜਾਬ ਸਰਕਾਰ ਵੱਲੋਂ।
ਮੇਰਾ ਨਾਮ ਕਮਲਜੀਤ ਸਿੰਘ, ਪਿੰਡ ਲਲੌੜੀ, ਜ਼ਿਲ੍ਹਾ ਲੁਧਿਆਣਾ, ਤਹਿਸੀਲ ਸਮਰਾਲਾ। ਲਿਖਾਈ ਦਾ ਕੁਛ ਵੀ ਪ੍ਰੋਬਲਮ ਆਉਂਦੀ ਸੀ, ਹੁਣ ਉਹ ਜਿਹੀ ਸਹੂਲਤਾਂ ਮਿਲੂ ਬੈਂਕਾਂ ਵੱਲੋਂ, ਰਜਿਸਟਰੀ ਹੋ ਜੂ ਮਕਾਨਾਂ ਦੀ।
ਕਿੰਨਾ ਕੁ ਫਰਕ ਪਏਗਾ ਇਹਨਾਂ ਦੀ ਜਿਹੜਾ ਤੁਹਾਡਾ ਨਾਮ ਜਾਂ ਚੜ੍ਹ ਜੇਗੀ ਲੋਨ ਦਾ, ਪ੍ਰਾਪਰਟੀ ਦਾ?
ਫਰਕ ਤਾਂ ਹੀ ਪੈਂਦਾ ਹੁੰਦਾ, ਕਿੱਥੇ ਕਬਜ਼ੇ ਦਾ ਕਬਜ਼ਾ, ਕਿੱਥੇ ਕੋਈ ਵੀ ਲੈ ਸਕਦਾ ਗਾਹਾਂ ਜ਼ਮੀਨ ਜਾਇਦਾਦ, ਪਲਾਟ, ਅਗਲਾ ਆਪਣੇ ਨਾਮ ਚੜੂਗਾ, ਲੋਨ ਹੋ ਜੂ, ਕਿੱਥੇ ਕਬਜ਼ੇ ਦਾ ਕਬਜ਼ਾ ਸੀ, ਉਹਦਾ ਫਾਇਦਾ ਤਾਂ ਹੁੰਦਾ ਹੀ ਆ।
ਲਲੌੜੀ ਖੁਰਦ ਜੀ।
ਦੇਣ ਦਾ
ਉਪਰਾਲਾ ਬਹੁਤ ਵਧੀਆ ਜੀ ਗੌਰਮੈਂਟ ਦਾ, ਮਾਨ ਸਰਕਾਰ ਦਾ।
ਕਿੰਨਾ ਕੁ ਫਾਇਦਾ ਹੋਏਗਾ ਇਹਦੇ ਨਾਲ ਤੁਹਾਨੂੰ?
ਫਾਇਦਾ ਬਹੁਤ ਹੋਊਗਾ ਜੀ, ਗਾਹਾਂ ਬੱਚਿਆਂ ਦੇ ਨਾਂ ਚੜੂਗੀ, ਬੱਚੇ ਗਾਹਾਂ ਲੋਨ ਲੈ ਸਕਦੇ ਆ ਬਾਹਰ ਅੰਦਰ ਜਾਣ ਨੂੰ, ਰਜਿਸਟਰੀਆਂ ਹੋ ਜਾਣਗੀਆਂ ਜੀ, ਪੱਕੇ ਨਾਂ ਸਹੀ ਚੜ੍ਹ ਜਾਣਗੇ ਜੀ।
ਵਿੱਚ ਕੀ ਸੀਗਾ, ਜਿਵੇਂ ਕੱਲਾ ਕੱਲੇ ਘਰ ਦੇ ਵਿੱਚ 8 8 9 9 10 10 ਨੰਬਰ ਲੱਗੇ ਹੋਏ ਸੀ।
ਹਾਂਜੀ।
ਵਾਸ਼ਰੂਮ ਦਾ ਅਲੱਗ ਨੰਬਰ ਸੀਗਾ, ਘਰ ਦਾ ਅਲੱਗ ਸੀਗਾ, ਵਿਹੜੇ ਦਾ ਅਲੱਗ ਸੀਗਾ। ਉਹ ਆਪਾਂ ਘਰ ਕੰਬਾਈਨਡ ਹੋ ਕੇ ਆ ਗਏ ਘਰੇ।
ਠੀਕ ਹੈ।
ਸਾਰੇ ਘਰਾਂ ਨੂੰ ਮਤਲਬ ਇੱਕ ਨੰਬਰ ਲੱਗ ਗਿਆ। ਜਿਵੇਂ ਜਿਹੜਾ ਤੁਹਾਡਾ ਘਰ ਆ, ਇਸ ਸਾਈਡ ਆਹ ਵਾਲਾ ਆਹ ਘਰ ਆ ਨਾ, ਜਿਵੇਂ ਕੰਬਾਈਨਡ ਹੋ ਗਿਆ ਸਾਰਾ ਇਹ ਨੰਬਰ।
ਸਾਈਡ
ਠੀਕ ਹੈ ਜੀ। ਉਹਦੇ ਵਿੱਚ ਕੀ ਆ, ਹੁਣ ਜਿਹੜਾ ਉਹਦੇ ਉੱਪਰ ਨੰਬਰ ਲੱਗਿਆ ਹੋਇਆ ਵਾ, ਜਿਵੇਂ 21 ਨੰਬਰ ਲੱਗਿਆ ਹੋਇਆ ਇਹਦੇ ਵਿੱਚ, ਉਸ ਤੋਂ ਇੱਧਰ ਦੇਖ ਲੈਣਾ ਵਾ। ਠੀਕ ਹੈ ਜੀ। ਆ 21 ਨੰਬਰ ਆ ਗਿਆ, ਦੇਖੋ, 21 number Rajwinder Singh son of Gurmel Singh. ਇਹ ਖਾਲੀ ਹੈ ਜਿਹੜਾ ਵਿਹੜਾ ਵਾ। ਠੀਕ ਹੈ ਜੀ। ਇਹ ਹੁਣ ਆਪਾਂ ਜਿਵੇਂ ਹੁਣ ਮੈਪ 2 ਆ ਗਿਆ, ਆਪਾਂ ਪੇਸਟ ਕਰ ਦੇਣਾ ਕੋਈ ਸਾਂਝੀ ਥਾਂ ਦੇ ਉੱਪਰ। ਜਦੋਂ ਪੇਸਟ ਕਰਤਾ, ਉਹ ਤੋਂ ਬਾਅਦ ਆਪਣੇ ਕੋਲ 30 ਦਿਨ ਦਾ ਟਾਈਮ ਆ ਇਹ ਵੀ ਜੇ ਕਿਸੇ ਦੀ ਮਾਲਕੀ ਗਲਤ ਤੇ ਜੋ ਵੀ ਇਤਰਾਜ਼ ਹੋਊਗਾ, ਉਹ ਇੱਕ ਮਹੀਨੇ ਦਾ ਟਾਈਮ ਹੈ, ਇੱਕ ਮਹੀਨੇ ਵਿੱਚ ਵਿੱਚ ਤੁਹਾਨੂੰ ਦੱਸ ਸਕਦੇ ਆ। ਇਸ ਦਾ ਕੋਈ ਮਾਲਕੀ ਦਾ ਡਿਸਪਿਊਟ ਆ ਮੰਨ ਲਓ, ਉਹ ਫਿਰ ਤਹਿਸੀਲਦਾਰ ਸਾਹਿਬ ਦੇ ਕੋਲ ਜਾਊਗਾ ਇਤਰਾਜ਼। ਠੀਕ ਹੈ ਜੀ। ਇੱਕ ਮਹੀਨੇ ਤੋਂ ਬਾਅਦ ਫਿਰ ਉਹ ਸਾਰੇ ਧਿਰਾਂ ਨੂੰ ਸੁਣ ਕੇ ਉਹ ਸਪੀਕਿੰਗ ਆਰਡਰ ਜਾਰੀ ਕਰਨਗੇ।
ਆਹੀ ਹੈ।
ਇਹੀ ਆ। ਆਹ ਕਿੰਨਾ ਨੰਬਰ ਆ?
ਇਹ ਹੈਗਾ R06।
ਬਸ ਜੀ, ਮਿਹਰਬਾਨੀ।
ਤੇ ਉਹਦਾ ਕੀ ਏਰੀਆ ਹੈਗਾ ਤੇ ਉਹ ਸਾਰੀ ਚੀਜ਼ਾਂ ਇਹਦੇ ਵਿੱਚ ਹੈਗੀਆਂ। ਜੇ ਇਹਦੇ ਵਿੱਚ ਫਿਰ ਵੀ ਕਿਸੇ ਨੂੰ ਕੋਈ ਆਬਜੈਕਸ਼ਨ ਵੈਸੇ ਸਭ ਨੇ ਦੇਖ ਲਏ ਹੋਣੇ ਤੁਸੀਂ।
ਗੱਡੀ ਦੇ ਨਾਲ ਖੜਾ ਜਿਹੜਾ ਗੱਡੀ ਖੜੀ ਆ,
21 22 ਹੈਗਾ ਜੀ, ਹਾਂਜੀ।
ਇੱਥੇ ਤੋਂ ਅਮਰੀਕ ਸਿੰਘ ਦੇ ਨਾਂ ਕੁਲਵੀਰ ਕੌਰ ਲਿਖਿਆ ਹੋਇਆ ਜੀ, ਉਹਦਾ ਨਾਮ ਮਗਰਲਾ ਠੀਕ ਆ, ਮੂਹਰਲਾ ਗਲਤ।
ਠੀਕ ਹੈ ਜੀ।
ਇੱਕ ਚੀਜ਼ ਹੋਰ ਕਲੀਅਰ ਕਰ ਲਓ, ਜਿਹੜੀ ਆਹ ਵਿੱਚ ਬਿੱਲੀਆਂ ਆ ਰਹੀ ਹੈ ਪੀਲੀ, ਕਿਉਂਕਿ ਨਾ ਦੇਖੋ ਸਾਡਾ ਇਹ ਟੋਬਾ ਹੈ ਨਾ।
ਹਾਂਜੀ।
ਆਹ ਦੇਖੋ, ਆਹ ਜਿਹੜਾ ਟੋਬਾ ਹੈ ਹੈ ਨਾ, ਇਹ ਜਿਹੜੀ ਲਕੀਰ ਆ ਰਹੀ ਹੈ ਇਹ ਸਰਕਾਰੀ
ਟੋਬਾ ਹੈ। ਇਹ ਰਸਤੇ ਹੈਗੇ ਆ ਨਾ ਜੀ, ਇਹ ਰਸਤੇ ਹੈਗੇ ਆ।
ਐਕਚੁਅਲੀ ਪਤਾ ਗੱਲ ਕੀ ਹੈ, ਇਹ ਟੋਬੇ ਕਵਰ ਲੋਕਾਂ ਨੇ ਆਪ ਰਾਹ ਬਣਾਇਆ ਹੋਇਆ।
ਮੈਂ ਸਮਝ ਗਿਆ।
ਉਹ ਕਲੀਅਰ ਕਰਨੀ ਹੈ ਕਿ ਉਹ ਸਰਕਾਰੀ ਹੈ।
ਜਿਹੜਾ ਰਸਤਾ ਜਿਹੜਾ ਰਹੇਗਾ ਉਹ ਤਾਂ ਨਹੀਂ ਦਿਆਂਗੇ ਨਾ ਅਸੀਂ ਪ੍ਰੋਪਰਟੀ ਰਾਈਟਸ, ਉਹ ਤਾਂ ਸਰਕਾਰੀ ਹੀ ਰਹਿ ਜਾਣਗੇ।
ਓਕੇ।
ਜਿਹੜੇ ਘਰ ਬਣੇ ਹੋਏ ਹੈ ਉਹਨੇ ਘਰਾਂ ਦੇ ਵਿੱਚ ਅਸੀਂ ਮੌਕੇ ਤੇ ਚੈੱਕ ਕਰਦੇ ਹਾਂ, ਜੇ ਇੱਕ ਨੰਬਰ ਦਾ ਹੋਇਆ ਤਾਂ ਉਹਨੂੰ ਹਾਂ ਬਸ ਠੀਕ ਹੈ, ਮੈਂ ਤੁਹਾਨੂੰ ਪਿਕ ਕਰਕੇ ਦੇ ਦੂੰਗਾ, ਤੁਸੀਂ ਉੱਧਰ ਮਕਾਨ ਵੀ ਹਾਂ, ਕੋਈ ਗੱਲ ਨਹੀਂ, ਤੁਹਾਨੂੰ ਪੁੱਛਣਾ ਵੀ ਚਾਹ ਰਿਹਾ ਸੀਗਾ।